ਯਾਰ ਹਿੰਮਤ ਮਾਰ ਯਾਰ ਤੂੰ। ਇਸ ਵਕਤ ਤੁਸੀਂ ਸਾਇਰਨ ਸੁਣ ਰਹੇ ਹੋ ਕਿ ਪੰਜਾਬ ਪੁਲਿਸ ਤਿੰਨ ਬੀ ਦੋ ਦੇ ਵਿੱਚ ਸਖਤ ਹੋਈ ਹੈ। SHO ਗੱਬਰ ਭਾਰੀ ਪਿਆ ਹੋਇਆ ਸਾਰਿਆਂ ਦੇ ਉੱਤੇ।
ਸਾਨੂੰ ਇਹ ਹੈ ਕਿ ਜਿਹੜਾ ਤਿਉਹਾਰ ਹੈ ਉਹ ਸਾਰੇ ਖੁਸ਼ੀ-ਖੁਸ਼ੀ ਆਪਣਾ ਮਨਾ ਕੇ ਜਾਣ ਘਰ, ਇਹ ਨਾ ਹੋਵੇ ਵੀ ਹੁੱਲੜਬਾਜ਼ੀ ਹੋਵੇ ਇੱਥੇ। ਜਿਸ ਤਰ੍ਹਾਂ ਲੜਕੀਆਂ ਵੀ ਲੜਕੇ ਵੀ, ਕੋਈ ਇਹੋ ਜਿਹੀ ਚੀਜ਼ ਹੋ ਜਾਏ ਕੱਲ ਨੂੰ ਕਹਿਣ ਵੀ ਸਾਡੇ ਨਾਲ ਛੇੜਛਾੜ ਹੋ ਗਈ ਜਾਂ ਕੁਝ ਹੋ ਗਿਆ। ਕੀ ਕੰਮ ਕਰਦੇ ਹੋ ਬੇਟਾ? ਇੱਧਰ ਲਾ ਦੇ ਗੱਡੀ ਉੱਥੇ। ਉਰੇ ਕਿੱਥੇ ਘੁੰਮ ਰਹੇ ਹੋ? ਇੱਧਰ ਕਿੱਥੇ ਘੁੰਮ ਰਹੇ ਹੋ?
ਇਹ ਪੇਰੈਂਟਸ ਨੂੰ ਵੀ ਚਾਹੀਦਾ ਵੀ ਸਾਡਾ ਪਬਲਿਕ ਨੂੰ ਵੀ ਸਾਥ ਦੇਣ, ਆਪਣੇ ਬੱਚਿਆਂ ਨੂੰ ਸਮਝਾਉਣ ਵੀ ਆਪਣਾ ਫੈਮਿਲੀ ਤਿਉਹਾਰ ਹੈ, ਇਹਨੂੰ ਫੈਮਿਲੀ 'ਚ ਬੈਠ ਕੇ ਦੇਖਣ।
ਜੀ ਇਹ ਹੈ ਜੀ, ਹੁਣ ਅਸੀਂ ਮਲਟੀਪਲ ਜਿਹੜੇ ਹੈਗੇ ਨੇ ਸਾਨੂੰ ਜਿਹੜੇ ਡਾਊਟਫੁਲ ਸੀਗੇ ਉਹ ਬਹੁਤ ਜਿਹੜੇ ਹੈਗੇ ਨੇ ਅਸੀਂ ਵਹੀਕਲ ਇੰਪਾਊਂਡ ਵੀ ਕੀਤੇ ਨੇ।
ਆਰਸੀ ਦਿਓ, ਮਟੌਰ ਥਾਣੇ ਆ ਜਾਓ, ਗੱਡੀ ਲੈ ਕੇ ਮਟੌਰ ਥਾਣੇ ਪਹੁੰਚੋ। ਹੈ ਉਹ ਤਾਂ ਬਤਾਓ, ਬਤਾਤੇ हैं थाने में बताते हैं आप।
ਇਹ ਹੁਣ ਹੁੱਲੜਬਾਜੀ ਕਰਨਗੇ, ਕੋਈ ਸੱਟ ਖਾਣਗੇ, ਸਾਰੀ ਉਮਰ ਲਈ ਅਪਾਹਿਜ ਹੋਣ ਨਾਲੋਂ ਦਸ ਮਿੰਟ ਦੀ ਜੇ ਨਾਰਾਜ਼ਗੀ ਕਰਦੇ ਆ ਤਾਂ ਮੈਨੂੰ ਕੋਈ ਇਹਦੇ 'ਚ ਹਰਖ ਨਹੀਂ ਹੈਗਾ।
ਜੀ
ਬਾਹਰ ਆਓ। ਕੀ ਕੰਮ ਹੈ ਤੁਹਾਡਾ ਇੱਥੇ? ਬਾਹਰ ਆਓ, ਬਾਹਰ ਆ।
ਉਹ ਤਾਂ ਲੋਕ ਖੋਲਦੇ ਗੱਡੀ ਦਾ। ਦੇਖੋ ਜੀ, ਗੱਲ ਆਏ ਹੈ ਕਿ ਸਾਡੇ ਵੱਲੋਂ ਅਸੀਂ ਪਹਿਲਾਂ ਪਿਆਰ ਨਾਲ ਹੀ ਹੈ, ਅਸੀਂ ਹੂਟਰ ਮਾਰੇ ਨੇ, ਉਸ ਤੋਂ ਬਾਅਦ ਆਪਣਾ ਅਨਾਉਂਸਮੈਂਟ ਵੀ ਕਰਤੀ ਕਿ ਅਨਨੈਸੈਸਰੀ ਗੈਦਰਿੰਗ ਨਾ ਕੀਤੀ ਜਾਵੇ ਐਂਡ ਜਿਹੜਾ ਹੈਗਾ ਹੁੱਲੜਬਾਜੀ ਅਵੋਇਡ ਕੀਤੀ ਜਾਵੇ।
ਆਹ ਹੱਥ ਤੇ ਸੱਟ ਵੀ ਤੁਹਾਡੇ ਲੱਗ ਗਈ ਹੈ, ਇਹ ਕਿਵੇਂ ਲੱਗ ਗਈ? ਇਹ ਸਖਤੀ ਦੇ ਨਾਲ ਹੀ ਬਾਤ?
ਹਾਂਜੀ ਹਾਂਜੀ, ਸਖਤੀ ਦੇ ਨਾਲ ਨਾਲ ਕਈ ਵਾਰ ਆਪਣੇ ਆਪ ਤੇ ਵੀ ਸਖਤੀ ਹੋ ਜਾਂਦੀ ਹੈ।
ਇਸ ਵਕਤ ਤੁਸੀਂ ਸਾਇਰਨ ਸੁਣ ਰਹੇ ਹੋ ਕਿ ਪੰਜਾਬ ਪੁਲਿਸ ਤਿੰਨ ਬੀ ਦੋ ਦੇ ਵਿੱਚ ਸਖਤ ਹੋਈ ਹੈ। SHO ਗੱਬਰ ਭਾਰੀ ਪਿਆ ਹੋਇਆ ਸਾਰਿਆਂ ਦੇ ਉੱਤੇ। ਇੱਕ ਵਾਰ ਤਸਵੀਰ ਦਿਖਾ ਦੇਵਾਂ, ਡੀਐਸਪੀ ਵੀ ਇੱਥੇ ਮੌਜੂਦ ਨੇ, ਤਮਾਮ ਮੁਲਾਜ਼ਮ ਇੱਥੇ ਪੰਜਾਬ ਪੁਲਿਸ ਦੇ ਮੌਜੂਦ ਨੇ। ਤਾਂ ਇੱਥੇ ਤਿੰਨ ਬੀ ਦੋ ਦੇ ਵਿੱਚ ਜੋ ਵੀ ਨੌਜਵਾਨ ਹੁਣ ਰੰਗ ਲਗਾ ਰਹੇ ਨੇ ਜਾਂ ਇੱਥੇ ਖੜੇ ਹੋਏ ਨੇ, ਉਹਨਾਂ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਆਪਣੇ ਆਪਣੇ ਘਰੇ ਚੱਲ ਜਾਣ, ਇੱਥੇ ਨਾ ਬੈਠਣ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਖੁਦ ਪਹੁੰਚੇ ਹੋਏ ਨੇ, SHO ਗੱਬਰ, ਡੀਐਸਪੀ ਤਾਂ ਇੱਥੇ ਮੌਜੂਦ ਨੇ। ਉਹ ਧਿਆਨ ਰੱਖ ਰਹੇ ਨੇ, ਨੌਜਵਾਨਾਂ ਨੂੰ ਸਮਝਾ ਰਹੇ ਨੇ ਕਿ ਇੱਥੋਂ ਮੂਵ ਹੋ ਜਾਓ, ਇੱਥੇ ਨਾ ਖੜੋ, ਰੰਗ ਨਾ ਲਗਾਓ। ਅਗਰ ਜੇ ਕੋਈ ਰੰਗ ਲਗਾ ਰਿਹਾ ਉਸ ਨੂੰ ਮੌਕੇ ਤੇ ਸਮਝਾਇਆ ਜਾ ਰਿਹਾ, ਜੇ ਪਿਆਰ ਨਾਲ ਨਹੀਂ ਸਮਝ ਰਿਹਾ ਤਾਂ ਸਖਤੀ ਵਰਤੀ ਜਾ ਰਹੀ ਹੈ। ਇਹ ਤਸਵੀਰਾਂ ਨੇ ਤਿੰਨ ਬੀ ਦੋ ਦੀਆਂ, ਜਿੱਥੇ ਨੌਜਵਾਨ ਦੂਰ ਦਰਾਡੇ ਤੋਂ ਅੱਜ ਇੰਜੋਏ ਕਰਨ ਆਏ ਸੀਗੇ। ਪੰਜਾਬ ਪੁਲਿਸ ਦਾ ਅੱਜ ਡੰਡਾ ਜਿਹੜਾ ਹੈ ਚੱਲਦਾ ਨਜ਼ਰ ਆ ਰਿਹਾ। ਸਖਤੀ ਜਿਹੜੀ ਹੈ ਫੁੱਲ ਕੀਤੀ ਹੋਈ ਹੈ ਪੰਜਾਬ ਪੁਲਿਸ ਨੇ। ਇਹ ਤਿੰਨ ਬੀ ਦੋ ਦੀ ਹੈ ਤਸਵੀਰ।
ਤਾਂ ਖੁਦ ਡੀਐਸਪੀ ਸਮਝਾਉਂਦੇ ਨਜ਼ਰ ਆ ਰਹੇ ਨੇ, ਇੱਥੋਂ ਬਾਹਰ ਜਾਓ, ਮਾਰਕੀਟ ਦੇ ਵਿੱਚ ਅਲਾਉਡ ਨਹੀਂ ਹੈਗਾ, ਸਾਰਿਆਂ ਨੂੰ ਬਾਹਰ ਭੇਜਿਆ ਜਾ ਰਿਹਾ। ਐਸਐਚਓ ਆਪ ਮੌਜੂਦ ਨੇ ਗੱਬਰ। ਸਾਇਰਨ ਵੱਜ ਰਹੇ ਨੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਦੇ, ਤਾਂ ਇੱਥੇ ਸਖਤੀ ਜਿਹੜੀ ਹੈ ਉਹ ਕੀਤੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਧਰ ਹੀ ਬੈਰੀਕੇਟਿੰਗ ਕੀਤੀ ਹੋਈ ਹੈ, ਕੋਈ ਐਂਟਰੈਂਸ ਨਹੀਂ ਹੈਗੀ ਇਸ ਮਾਰਕੀਟ ਦੇ ਵਿੱਚ। ਤਾਂ ਉਸ ਪਾਸੇ ਸਾਰੇ ਮਾਰਕੀਟ ਨੂੰ ਸੀਲ ਕੀਤਾ ਹੋਇਆ, ਇੱਥੋਂ ਬਾਹਰ ਕੀਤਾ ਜਾ ਰਿਹਾ। ਇਹ ਲਾਈਵ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਔਜ਼ਾਰ ਟੀਵੀ ਦੇ ਉੱਤੇ ਮੈਂ ਤੁਹਾਨੂੰ ਸਾਂਝਾ ਕਰ ਰਿਹਾ। ਤਾਂ ਸਮਝਾਉਂਦੇ ਵੀ ਨਜ਼ਰ ਆ ਰਹੇ ਨੇ ਕਿ ਨਿਕਲੋ ਇੱਥੋਂ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜਿੱਥੇ ਕਿ ਉੱਚ ਅਧਿਕਾਰੀ ਆਪ ਮਾਰਕੀਟ ਦੇ ਵਿੱਚ ਉਤਰੇ ਹੋਏ ਨੇ, ਆਏ ਹੋਏ ਨੇ, ਤਾਂ ਸਾਰਿਆਂ ਨੂੰ ਕਹਿੰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅਗਰ ਜੇ ਕੋਈ ਕਸਟਮਰ ਹੈ ਤਾਂ ਉਹਨੂੰ ਅੰਦਰ ਬਿਠਾ ਕੇ ਬਾਹਰ ਨਾ ਖੜਾ ਕਰਨ ਦਿੱਤਾ ਜਾਵੇ, ਕਿਉਂਕਿ ਇਕੱਠ ਨਹੀਂ ਹੈਗਾ, ਕਿਉਂਕਿ ਕੋਡ ਆਫ ਕੰਡਕਟ ਲੱਗਿਆ ਹੋਇਆ, ਆਈਪੀਸੀ ਦੀ ਧਾਰਾ ਇੱਕ ਸੌ ਚੁਤਾਲੀ ਵੀ ਲਾਗੂ ਹੈਗੀ ਹੈ। ਕਾਨੂੰਨ ਤੌਰ ਤੇ ਇੱਕ ਪੰਜ ਬੰਦਿਆਂ ਤੋਂ ਵੱਧ ਜਿਹੜੇ ਇਕੱਠੇ ਨਹੀਂ ਹੋ ਸਕਦੇ। ਤਮਾਮ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਜਿਹੜੀ ਸਖਤੀ ਕੀਤੀ ਹੋਈ ਹੈ ਐਸਐਚਓ ਗੱਬਰ ਜੋ ਕਿ ਭਾਰੀ ਪਏ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਨਜ਼ਰ ਮਾਰ ਸਕਦੇ ਹੋ ਕਿ ਸਾਰਿਆਂ ਨੂੰ ਇੱਥੋਂ ਪਿੱਛੇ ਵੱਲ ਭੇਜਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਜਾਓ, ਇੱਥੇ ਨਾ ਖੜੋ, ਕਿ ਜਿਸ ਤਰੀਕੇ ਦੀ ਅੱਜ ਹੋਲੀ ਮਨਾ ਰਹੇ ਸੀਗੇ ਨੌਜਵਾਨ। ਤਸਵੀਰਾਂ ਥ੍ਰੀ ਬੀ ਟੂ ਤੋਂ ਸਾਂਝੀਆਂ ਕਰ ਰਹੇ ਸੀਗੇ, ਜਿੱਥੇ ਪੰਜਾਬ ਪੁਲਿਸ ਪੂਰੀ ਸਖਤੀ ਦੇ ਨਾਲ ਨਜ਼ਰ ਆ ਰਹੀ ਸੀਗੀ। ਸਖਤੀ ਕਿਉਂ ਨਾ ਕੀਤੀ ਜਾਵੇ, ਕਿਉਂਕਿ ਹੱਲਾ ਜਿਹੜਾ ਗੁੱਲਾ ਬਹੁਤ ਕੀਤਾ ਜਾ ਰਿਹਾ ਸੀਗਾ। ਡੀਐਸਪੀ ਸਾਡੇ ਨਾਲ ਨੇ ਮੋਹਿਤ ਸਰ ਤੇ ਐਸਐਚਓ ਗੱਬਰ ਸਰ, ਕਿਵੇਂ ਦੇਖਦੇ ਹੋ ਜਿਹੜੀ ਸਖਤੀ ਹੈ ਉਹ ਨੌਜਵਾਨ ਕਈ ਤਾਂ ਨਾਰਾਜ਼ ਵੀ ਹੁੰਦੇ ਨੇ ਕਿ ਇੰਨੀ ਸਖਤੀ, ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਵੀ ਕੀਤਾ ਜਾ ਰਿਹਾ?
ਜੀ ਦੇਖੋ, ਅੱਜ ਹੋਲੀ ਦਾ ਤਿਉਹਾਰ ਹੈ।
ਜੀ
ਸਾਨੂੰ ਇਹ ਹੈ ਕਿ ਜਿਹੜਾ ਤਿਉਹਾਰ ਹੈ ਉਹ ਸਾਰੇ ਖੁਸ਼ੀ-ਖੁਸ਼ੀ ਆਪਣਾ ਮਨਾ ਕੇ ਜਾਣ ਘਰ।
ਬਿਲਕੁਲ।
ਇਹ ਨਾ ਹੋਵੇ ਵੀ ਹੁੱਲੜਬਾਜ਼ੀ ਹੋਵੇ ਇੱਥੇ ਤੇ ਹੁੱਲੜਬਾਜ਼ੀ ਦੇ ਚੱਕਰ ਦੇ ਵਿੱਚ ਕਿਸੇ ਨਾਲ ਕੋਈ ਮਿਸਬਿਹੇਵ ਹੋ ਜੇ, ਜਿਸ ਤਰ੍ਹਾਂ ਲੜਕੀਆਂ ਵੀ ਲੜਕੇ ਵੀ, ਕੋਈ ਇਹੋ ਜਿਹੀ ਚੀਜ਼ ਹੋ ਜੇ, ਕੱਲ ਨੂੰ ਕਹਿਣ ਵੀ ਸਾਡੇ ਨਾਲ ਛੇੜਛਾੜ ਹੋ ਗਈ ਜਾਂ ਕੁਝ ਹੋ ਗਿਆ।
ਹੂੰ ਹੂੰ ਜੀ
ਉਸ ਪੁਆਇੰਟ ਤੋਂ ਅਸੀਂ ਇੱਥੇ ਅਲਾਉ ਨਹੀਂ ਕਰ ਸਕਦੇ ਹੈਗੇ ਕਿ ਬਿਨਾਂ ਮਤਲਬ ਇੱਥੇ ਆ ਕੇ ਜਿਹੜਾ ਹੈਗਾ ਮਾਹੌਲ ਖਰਾਬ ਕੀਤਾ ਜਾਵੇ। ਉਹਦੇ ਲਈ ਸਾਡੇ ਵੱਲੋਂ ਜਿਹੜਾ ਹੈਗਾ ਨਾਕਾਬੰਦੀ ਵੀ ਕੀਤੀ ਗਈ ਹੈ ਵੱਖ-ਵੱਖ ਮਾਰਕੀਟਸ ਦੇ ਵਿੱਚ ਤੇ ਪੈਟਰੋਲਿੰਗ ਵੀ ਕੀਤੀ ਜਾ ਰਹੀ ਹੈ ਤੇ ਅਨਨੈਸੈਸਰੀ ਜਿਹੜਾ ਕਰਾਊਡ ਹੈ ਉਹ ਅਸੀਂ ਗੈਦਰ ਨਹੀਂ ਹੋਣ ਦੇ ਰਹੇ।
ਜੀ ਬਿਲਕੁਲ। ਹੂੰ ਹੂੰ ਜੀ ਬਿਲਕੁਲ। ਸਰ, ਕੋਈ ਅਜਿਹਾ ਕੋਈ ਅਨਸਰ ਆਇਆ ਹੱਥ ਦੇ ਵਿੱਚ ਜਿਸ ਨੇ ਕੋਈ ਨਸ਼ਾ ਕੀਤਾ ਹੋਇਆ ਹੈ, ਉਹ ਜਾਣ ਕੇ ਵਾਰੀ-ਵਾਰੀ ਇਸ ਚੀਜ਼ ਦੇ ਕੋਈ, ਜਾਂ ਫਿਰ ਸ਼ਾਮ ਤੱਕ ਵੈਰੀਫਾਈ ਹੋਏਗਾ?
ਸਾਡੇ ਇਹ ਹੈ ਜੀ, ਹੁਣ ਅਸੀਂ ਮਲਟੀਪਲ ਜਿਹੜੇ ਹੈਗੇ ਨੇ, ਸਾਨੂੰ ਜਿਹੜੇ ਡਾਊਟਫੁਲ ਸੀਗੇ ਉਹ ਬਹੁਤ ਜਿਹੜੇ ਹੈਗੇ ਨੇ ਅਸੀਂ ਵਹੀਕਲ ਇੰਪਾਊਂਡ ਵੀ ਕੀਤੇ ਨੇ ਐਂਡ ਬਹੁਤ ਬੰਦੇ ਜਿਹੜੇ ਰਾਉਂਡ ਅਪ ਵੀ ਕੀਤੇ ਨੇ। ਉਹ ਸਾਰਾ ਜਿਹੜਾ ਹੈਗਾ ਉਹਨਾਂ ਨੂੰ ਵੈਰੀਫਿਕੇਸ਼ਨ ਉਹਨਾਂ ਦੀ ਹੋ ਰਹੀ ਹੈ। ਉਹ ਵੈਰੀਫਿਕੇਸ਼ਨ ਤੋਂ ਬਾਅਦ ਅਸੀਂ ਸ਼ਾਮ ਨੂੰ ਤੁਹਾਨੂੰ ਦੱਸ ਸਕਾਂਗੇ ਵੀ ਕਿੰਨਿਆਂ ਦਾ ਕੀ ਸਿਸਟਮ ਸੀਗਾ। ਬਟ ਇਹ ਜਿਹੜਾ ਹੈਗਾ ਅਸੀਂ ਕੋਈ ਵੀ ਹੁੱਲੜਬਾਜ਼ਾ ਜਿਹੜਾ ਉਰੇ ਚੱਲਣ ਨਹੀਂ ਦੇ ਰਹੇ।
ਜੀ ਸਰ, ਸੀਆਰਪੀਐਫ ਦੇਖ ਰਹੇ ਆ, ਉਹ ਵੀ ਖੜੀ ਹੋਈ ਹੈ, ਪੰਜਾਬ ਪੁਲਿਸ ਦੀ ਵੀ ਸਖਤੀ ਹੈਗੀ ਹੈ, ਇਲੈਕਸ਼ਨ ਨੂੰ ਦੇਖ ਕੇ ਵੀ ਜ਼ਿਆਦਾ ਸਖਤੀ ਮੰਨ ਸਕਦੇ ਆ ਇਸ ਚੀਜ਼ ਨੂੰ?
ਉਹ ਦੇਖੋ, ਉਹ ਜਿਹੜਾ ਸਾਰਾ ਉਹ ਨਾਕਾਬੰਦੀ ਸਾਡੀ ਚੱਲ ਰਹੀ ਹੈ ਜੀ, ਉਹ ਸਾਨੂੰ ਇਲੈਕਸ਼ਨ ਦੇ ਕਰਕੇ ਜੋ ਸਾਡਾ ਪ੍ਰੋਟੋਕਾਲ ਹੁੰਦਾ ਹੈ ਉਸ ਅਕੋਰਡਿੰਗਲੀ ਸਾਨੂੰ ਫੋਰਸ ਵੀ ਮਿਲਦੀ ਹੈ, ਉਹ ਸਾਡੀ ਨਾਕਾਬੰਦੀ ਉਹਦੇ ਰਿਗਾਰਡਿੰਗ ਚੱਲ ਰਹੀ ਹੈ। ਬਟ ਅੱਜ ਜਿਹੜਾ ਹੈਗਾ ਇਹ ਸਪੈਸ਼ਲੀ ਜਿਹੜੀ ਐਕਸਟਰਾ ਫੋਰਸ ਤੁਸੀਂ ਦੇਖ ਰਹੇ ਹੋ, ਇਹ ਸਾਰੇ ਨਾਕਾਬੰਦੀ ਹੋਲੀ ਦਾ ਜਿਹੜਾ ਤਿਉਹਾਰ ਹੈ ਇਹ ਪੀਸਫੁਲ ਬਣੇ, ਇਹਦੇ ਵਿੱਚ ਕੋਈ ਜਿਹੜਾ ਹੁੱਲੜਬਾਜ਼ ਹੈਗਾ ਆ ਹੋਲੀ ਦੇ ਤਿਉਹਾਰ ਦਾ ਫਾਇਦਾ ਚੱਕਦਾ ਹੋਇਆ, ਕਿਉਂਕਿ ਉਹਦੇ ਵਿੱਚ ਬਹੁਤ ਬੰਦੇ ਹੁੰਦੇ ਨੇ, ਤੁਸੀਂ ਦੇਖੋਗੇ ਆਪਦੇ ਮੂੰਹ ਰੰਗ ਕੇ ਉਸ ਤੋਂ ਬਾਅਦ ਕਿਸੇ ਕਈ ਵਾਰੀ ਕਿਸੇ ਲੜਕੀ ਨੂੰ ਤੰਗ ਪਰੇਸ਼ਾਨ ਕਰਤਾ, ਉਹਦੇ ਧੱਕੇ ਨਾਲ ਰੰਗ ਲਾਉਣ ਲੱਗੇ। ਉਹੀ ਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੁੱਲੜਬਾਜ਼ੀ ਅਸੀਂ ਉਹ ਬਰਦਾਸ਼ਤ ਨਹੀਂ ਕਰ ਸਕਦੇ। ਉਹਦੇ ਰਿਗਾਰਡਿੰਗ ਇਹ ਟਾਈਟ ਅਸੀਂ ਕੀਤਾ ਹੋਇਆ।
ਜਿਵੇਂ ਤੁਸੀਂ ਹੁਣ ਪਹਿਲਾਂ ਵੀ ਕਈ ਮੁਲਾਜ਼ਮ ਲੱਗੇ ਹੋਏ ਨੇ, ਕਈਆਂ ਨੂੰ ਇੱਧਰ ਦੀ ਕੱਢ ਦਿੰਦੇ ਅੱਗੇ ਨੂੰ, ਉਹ ਫਿਰ ਘੁੰਮ ਕੇ ਫਿਰ ਉੱਥੋਂ ਦੀ ਆ ਜਾਂਦੇ ਨੇ, ਫਿਰ ਇਹਨਾਂ ਦੇ ਲਈ ਸਖਤੀ ਕਰਦੇ ਹੋ? ਜੇ ਕੋਈ ਇਹੋ ਜਿਹੀ ਵੀਡੀਓ ਵਾਇਰਲ ਹੋ ਜੇ ਫਿਰ ਪੰਜਾਬ ਪੁਲਿਸ ਦੇ ਉੱਤੇ ਤੋਹਮਤ ਲੱਗਦੀ ਹੈ ਕਿ ਪੰਜਾਬ ਪੁਲਿਸ ਡਾਂਗ ਸੋਟਾ ਮਾਰਦੀ ਹੈ।
ਦੇਖੋ ਜੀ, ਗੱਲ ਐ ਹੈ ਕਿ ਸਾਡੇ ਵੱਲੋਂ ਅਸੀਂ ਪਹਿਲਾਂ ਪਿਆਰ ਨਾਲ ਹੀ ਹੈ, ਅਸੀਂ ਹੂਟਰ ਮਾਰੇ ਨੇ, ਉਸ ਤੋਂ ਬਾਅਦ ਆਪਣਾ ਅਨਾਉਂਸਮੈਂਟ ਵੀ ਕਰਤੀ ਕਿ ਅਨਨੈਸੈਸਰੀ ਗੈਦਰਿੰਗ ਨਾ ਕੀਤੀ ਜਾਵੇ ਐਂਡ ਜਿਹੜਾ ਹੈਗਾ ਹੁੱਲੜਬਾਜੀ ਅਵੋਇਡ ਕੀਤੀ ਜਾਵੇ। ਜੇ ਉਹ ਨਹੀਂ ਹੋ ਰਿਹਾ ਹੈਗਾ ਤਾਂ ਸਾਨੂੰ ਸਖਤੀ ਕਰਨੀ ਪੈ ਰਹੀ ਹੈ। ਠੀਕ ਹੈ, ਕਿਸੇ ਨੂੰ ਕੋਈ ਇਹੋ ਜਿਹਾ ਨਹੀਂ ਹੈਗਾ, ਉਹ ਠੀਕ ਹੈ ਆਪਣਾ ਡਾਂਗ ਜਿਹੜੀ ਹੈ ਅਸੀਂ ਦਿਖਾਉਣੀ ਹੋਈ ਹੈ, that is for preventive thing. ਅਸੀਂ ਪ੍ਰੀਵੈਂਟ ਕਰਾ ਰਹੇ ਹਾਂ ਇਹਨਾਂ ਨੂੰ ਕਿ ਕੋਈ ਜਿਹੜਾ ਹੈਗਾ ਉਸ ਚੀਜ਼ ਨੂੰ ਮੰਨਣ, ਕਿਉਂਕਿ ਉਹੀ ਜਿਹੜਾ ਗਰੁੱਪ ਹੁੰਦਾ ਚਾਰ ਬੰਦੇ ਇਧਰੋਂ ਤੋਰੇ ਫਿਰ ਘੁੰਮ ਕੇ ਫਿਰ ਆ ਕੇ ਖੜ ਜਾਂਦੇ ਨੇ, ਤਾਂ ਪੁਲਿਸ ਮੁਲਾਜ਼ਮ ਨੂੰ ਵੀ ਆਪਣੀ ਡਿਊਟੀ ਕਰਨ ਦੇ ਵਿੱਚ ਖੇਚਲ ਆਉਂਦੀ ਹੈ। ਉਹ ਇੱਕ ਜਿਹੜਾ ਹੈਗਾ ਉਹ ਸਿੰਪਲੀ ਉਹਨਾਂ ਨੂੰ ਡੈਟਰੈਂਟ ਦੇ ਪੁਆਇੰਟ ਤੋਂ ਅਸੀਂ ਕਰ ਰਹੇ ਹਾਂ, ਹੋਰ ਨਹੀਂ ਕੁਝ ਹੋ ਰਿਹਾ ਕਿਸੇ ਨੂੰ।
ਬਿਲਕੁਲ। ਤਾਂ ਮੋਹਿਤ ਸਰ ਸਾਡੇ ਨਾਲ ਸੀਗੇ, ਤਾਂ ਗੱਬਰ ਸਾਹਿਬ ਵੀ ਨੇ ਸਾਡੇ ਨਾਲ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਧਰ ਚੱਲਦੇ ਚੱਲਦੇ ਤੁਹਾਨੂੰ ਇਹ ਤਸਵੀਰ ਵੀ ਦਿਖਾਈ ਜਾਵਾਂਗੇ, ਜਿਵੇਂ ਤੁਸੀਂ ਨਾਲ ਦੀ ਨਾਲ ਦੇਖ ਰਹੇ ਸੀਗੇ ਪਹਿਲਾਂ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੀ ਸਖਤੀ ਹੈ, ਤਾਂ ਕਿਵੇਂ ਲਾਈਨ ਆਰਡਰ ਨੂੰ ਮੇਨਟੇਨ ਕੀਤਾ ਜਾ ਰਿਹਾ। ਤਾਂ ਇੱਧਰ ਨੂੰ ਤਸਵੀਰ ਇੱਕ ਵਾਰੀ ਫਿਰ ਦਿਖਾ ਦੇਵਾਂ, ਕਿਉਂਕਿ ਇਹ ਮਾਰਕੀਟ ਹੁਣੇ ਖਾਲੀ ਕਰਵਾਈ ਗਈ ਸੀ ਕਿ ਜਿਹੜੇ ਮੁੰਡੇ ਇੱਥੇ ਰੰਗ ਲਾ ਰਹੇ ਨੇ, ਕੋਈ ਕਈ ਵਾਰ ਅਜਿਹਾ ਹੋ ਜਾਂਦਾ ਕਿ ਕੋਈ ਕੁੜੀਆਂ ਦੇ ਰੰਗ ਲਾਉਣ ਲੱਗ ਜਾਂਦੇ ਨੇ, ਉਸ ਤੋਂ ਬਾਅਦ ਫਿਰ ਬਦਤਮੀਜ਼ੀ ਕਰਦੇ ਨੇ, ਉਹਨਾਂ ਦੇ ਉੱਤੇ ਖਾਸ ਤੌਰ ਤੇ ਜਿਹੜਾ ਕੰਟਰੋਲ ਕੀਤਾ ਜਾਵੇ। ਤਾਂ ਉਸ ਦੇ ਚੱਲਦਿਆਂ ਹੋਇਆਂ ਹੀ ਇਹ ਸਾਰੀ ਸਖਤੀ ਕੀਤੀ ਹੋਈ ਹੈ, ਪੰਜਾਬ ਪੁਲਿਸ ਇੱਥੇ ਤਾਇਨਾਤ ਹੈ, ਤਾਂ ਉਹਨਾਂ ਨੂੰ ਸਮਝਾਇਆ ਜਾ ਰਿਹਾ। ਖਾਸ ਤੌਰ ਤੇ ਜਿਹੜੀਆਂ ਮੁੰਡੇ ਨੇ ਰੰਗ ਲਾ ਰਹੇ ਨੇ ਜਾਂ ਕਿਸੇ ਨੇ ਨਸ਼ਾ ਕੀਤਾ ਹੋਇਆ, ਉਹਨਾਂ ਦੇ ਉੱਤੇ ਸਾਰੀ ਸਖਤੀ ਕੀਤੀ ਜਾ ਰਹੀ ਹੈ। ਸਾਡੇ ਨਾਲ ਐਸਐਚਓ ਗੱਬਰ ਨੇ, ਤਾਂ ਕਹਿੰਦੇ ਐਸਐਚਓ ਗੱਬਰ ਤਾਂ ਵੈਸੇ ਭਾਰੀ ਪੈ ਜਾਂਦੇ ਨੇ ਸਾਰਿਆਂ ਦੇ ਉੱਤੇ, ਇਸ ਵਾਰੀ ਪਏ ਹੋਏ ਨੇ। ਸਰ, ਜਿਵੇਂ ਇਹ ਤਿਆਰੀ ਹੈ ਇੱਥੇ ਪੁਲਿਸ ਦੀ ਵੀ ਤੇ ਨੌਜਵਾਨਾਂ ਦੀ ਵੀ, ਇੱਥੇ ਰੰਗ ਲਾ ਰਹੇ ਨੇ, ਪੂਰੇ ਭਾਰੀ ਹੋ ਇਸ ਵਾਰ ਫਿਰ?
ਹਾਂਜੀ ਹਾਂਜੀ ਬਿਲਕੁਲ ਜੀ, ਸਾਡੇ ਮੇਰੇ ਡੀਐਸਪੀ ਸਾਹਿਬ ਮੇਰੇ ਨਾਲ ਆ, ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਜੀ ਵੀ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜੀ ਬਰਦਾਸ਼ਤ ਨਹੀਂ ਕਰਨੀ, ਨਾ ਮੈਂ ਆਪਾਂ ਕਰਨੀ ਆ ਨਾ ਕਰਨ ਦੇਣੀ ਆ, ਇਹਨਾਂ ਨੂੰ ਬਰਦਾਸ਼ਤ ਨਹੀਂ ਹੋਊਗੀ। ਤੇ ਇਹਨਾਂ ਦੇ ਫਾਇਦੇ ਦੀ ਉਹ ਗੱਲ ਆ ਬੱਚਿਆਂ ਦੇ ਕਿਉਂਕਿ ਜਿਹੜੇ ਹੁਣ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਬੱਚੇ ਜ਼ਿਆਦਾ ਕੋਈ ਕਿਸੇ 'ਚ ਕਿਸੇ ਮਾਰਨਗੇ ਬਾਈਕ ਮੋਟਰਸਾਈਕਲ, ਆਪਣਾ ਨੁਕਸਾਨ ਕਰਨਗੇ।
ਜੀ,
ਇਹ ਪੇਰੈਂਟਸ ਨੂੰ ਵੀ ਚਾਹੀਦਾ ਵੀ ਸਾਡਾ ਪਬਲਿਕ ਨੂੰ ਵੀ ਸਾਥ ਦੇਣ, ਆਪਣੇ ਬੱਚਿਆਂ ਨੂੰ ਸਮਝਾਉਣ ਵੀ ਆਪਣਾ ਫੈਮਿਲੀ ਤਿਉਹਾਰ ਹੈ, ਇਹਨੂੰ ਫੈਮਿਲੀ 'ਚ ਬੈਠ ਕੇ ਦੇਖਣ।
ਜੀ
ਪਰ ਉਹਦੇ ਬਾਵਜੂਦ ਵੀ ਫਿਰ ਜਦੋਂ ਪੇਰੈਂਟਸ ਦੀ ਗੱਲ ਨਹੀਂ ਮੰਨਦੇ, ਫਿਰ ਇੱਥੇ ਆ ਕੇ ਹੁੱਲੜਬਾਜੀ ਕਰਦੇ ਆ, ਤਾਂ ਸਾਨੂੰ ਫਿਰ ਸਖਤੀ ਕਰਨੀ ਪੈ ਰਹੀ ਹੈ। ਇਹਨਾਂ ਦੇ ਫਾਇਦੇ ਲਈ ਉਹ ਕਰ ਰਹੇ ਆ ਬੱਚਿਆਂ ਦੇ।
ਸਰ, ਕਈ ਗੁੱਸੇ ਵੀ ਹੋ ਜਾਂਦੇ ਨੇ, ਕਹਿੰਦੇ ਵੀ ਪੁਲਿਸ ਸਾਨੂੰ ਰੋਕਣ ਲੱਗ ਜਾਂਦੀ ਹੈ, ਇੱਕੋ ਤਿਉਹਾਰ ਆਉਂਦਾ ਉਹਨੂੰ ਅਸੀਂ ਮਨਾ ਰਹੇ ਹਾਂ, ਇਸ ਤਰ੍ਹਾਂ ਦੇ ਨਾਰਾਜ਼ਗੀ ਅਗਰੈਸਿਵ ਹੋਣ ਲੱਗ ਜਾਂਦੇ ਨੇ ਮੁੰਡੇ।
ਦੇਖੋ ਜੀ, ਨਾਰਾਜ਼ਗੀ ਬੱਚਿਆਂ ਦੀ ਹੋਣਾ, ਪਰ ਉਹਨਾਂ ਦੀ ਜਿਹੜੀ ਲਾਈਫ ਆ, ਇਹ ਹੁਣ ਹੁੱਲੜਬਾਜੀ ਕਰਨਗੇ, ਕੋਈ ਸੱਟ ਖਾਣਗੇ, ਸਾਰੀ ਉਮਰ ਲਈ ਅਪਾਹਿਜ ਹੋਣ ਨਾਲੋਂ ਦਸ ਮਿੰਟ ਦੀ ਜੇ ਨਾਰਾਜ਼ਗੀ ਕਰਦੇ ਆ ਤਾਂ ਮੈਨੂੰ ਕੋਈ ਇਹਦੇ 'ਚ ਹਰਖ ਨਹੀਂ ਹੈਗਾ।
ਜੀ
ਪਰ ਉਹਦੇ ਬਾਅਦ ਦੇ ਵਿੱਚ ਇਹਨਾਂ ਦੀ ਸੇਫ ਸਾਈਡ ਆ ਇਹਨਾਂ ਦਾ ਫਾਇਦਾ ਬੱਚੇ ਆ, ਇਹਨਾਂ ਨੂੰ ਹਜੇ ਇਹ ਨਹੀਂ ਪਤਾ ਵੀ ਇਹਨਾਂ ਲਈ ਕੀ ਸਹੀ ਆ ਕੀ ਗਲਤ ਆ।
ਜੀ,
ਹੁਣ ਤਾਂ ਇਹ ਸਿਰਫ ਉਮਰ ਆ ਜਿਹੜੀ ਹੁੱਲੜਬਾਜੀ ਕਰਦੇ ਆ, ਠੀਕ ਹੈ ਜੀ, ਪਰ ਇਹਨੂੰ ਅੱਗੇ ਨਹੀਂ ਪਤਾ ਜੇ ਸੱਟ ਫੇਟ ਲੱਗ ਗਈ ਜਾਂ ਕਿਸੇ ਦੀਆਂ ਬੱਚੀਆਂ ਇੱਥੇ, ਉਹ ਦੇਖੋ ਹੁਣ ਮੇਰੇ three B two 'ਚ ਇੱਕ ਸਿੰਗਲ ਵੀ ਕੋਈ ਐਸਾ ਮੈਟਰ ਨਹੀਂ ਆਇਆ ਕਿਸੇ ਲੜਕੀ ਨੇ ਕਿਹਾ ਹੋਵੇ ਵੀ ਮੈਨੂੰ ਫਲਾਣੇ ਲੜਕੇ ਤੰਗ ਕਰਦੇ ਆ, ਕਿਉਂਕਿ ਮੈਂ ਪੂਰਾ ਜਾਬਤੇ ਦੇ ਵਿੱਚ ਹੀ ਸਖਤੀ ਕੀਤੀ ਹੋਈ ਆ। ਬਿਲਕੁਲ ਠੀਕ ਹੈ ਜੀ, ਬਿਲਕੁਲ ਨਹੀਂ ਹੁੱਲੜਬਾਜੀ ਹੋ ਰਹੀ, ਨਾ ਹੋਣ ਦੇਵਾਂਗੇ ਜੀ।
ਜੀ ਬਿਲਕੁਲ। ਆਹ ਹੱਥ ਤੇ ਸੱਟ ਵੀ ਤੁਹਾਡੇ ਲੱਗ ਗਈ ਹੈ, ਇਹ ਕਿਵੇਂ ਲੱਗ ਗਈ? ਇਹ ਸਖਤੀ ਦੇ ਨਾਲ ਹੀ ਵੱਧ?
ਇਹ ਹਾਂ ਜੀ, ਹਾਂਜੀ, ਸਖਤੀ ਦੇ ਨਾਲ ਨਾਲ ਕਈ ਵਾਰ ਆਪਣੇ ਆਪ ਤੇ ਵੀ ਸਖਤੀ ਹੋ ਜਾਂਦੀ ਹੈ ਜੀ।
ਬਿਲਕੁਲ। ਤਾਂ ਇਹ ਤਸਵੀਰ ਹੈ three B two Mohali ਦੀ, ਜਿੱਥੇ ਕਿ ਪੰਜਾਬ ਪੁਲਿਸ ਪੂਰੀ ਸਖਤ ਹੈ, ਹਰ ਇੱਕ ਚੀਜ਼ ਦੇ ਉੱਤੇ ਨਜ਼ਰ ਹੈ, ਕਿਉਂਕਿ ਕਿਸੇ ਕੁੜੀ ਨੇ ਅੱਜ ਥਾਣੇ ਵਿੱਚ ਜਾਂ ਇਸ ਤਰ੍ਹਾਂ ਦਾ ਜਾ ਕੇ ਨਹੀਂ ਕਿਹਾ ਕਿ ਕੋਈ ਮੈਨੂੰ ਮੁੰਡਾ ਛੇੜ ਰਿਹਾ, ਕਿਉਂਕਿ ਸਖਤੀ ਪੰਜਾਬ ਪੁਲਿਸ ਦੀ ਹੈ, ਮੋਹਾਲੀ ਪੁਲਿਸ ਦੀ ਹੈ, ਮਟੌਰ ਥਾਣੇ ਦੀ ਪੂਰੀ ਸਖਤੀ ਹੈਗੀ ਸੀਗੀ three B two ਦੇ ਵਿੱਚ, ਤਾਂ ਮੇਨਟੇਨ ਕੀਤਾ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।